ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਠੀਕ ਠਾਕ ਹੋਵੋਗੇ? ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਤੁਹਾਡਾ ਸਵਾਗਤ ਹੈ ਇੱਕ ਹੋਰ ਘੈਂਟ ਜਿਹੀ game video ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਉਣ ਵਾਲੇ ਹਾਂ Holland di power. ਦੇਖ ਸਕਦੇ ਹੋ 5620 ਅੱਜ ਆਪਣੇ ਲਵੇ ਇਹਦੀ 4x4 ਤੇ ਪਾਉਣਾ ਇਹਦੇ ਪਿੱਛੇ ਟਰਾਲੀ ਤੇ ਇਹਦੀ power ਤੁਹਾਨੂੰ ਦਿਖਾਉਣੇ ਆ।
ਬਣਾਉਣਾ ਸਾਲਿਆ ਮੈਪ ਬਣਾ ਲਾ, ਘਰ ਬਣਾ ਲਾ, ਟੇਕੇ ਵੇ ਦੋ ਤਿੰਨ ਬਣਾਉਣ ਵਾਲੇ ਆ ਤੇਰੇ।
ਫੁੱਲ ਓਕੇ ਰਿਪੋਰਟ ਵੀਡੀਓ ਹੋਣ ਵਾਲੀ ਆ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਇਹੋ ਜਿਹੀਆਂ ਵੀਡੀਓਆਂ ਦੇਖਣ ਦੇ ਲਈ।
ਟਰੈਕਟਰ ਬੁਲਟ ਦਾ।
ਤੇ ਟਰਾਲੀ ਪਾ ਲਈ ਪਿੱਛੇ ਤੇ ਹੁਣ ਪਰਖਦੇ ਹਾਂ ਜ਼ੋਰ ਆਪਣੇ ਹੋਲੈਂਡ ਦਾ। ਫੁੱਲ ਘੈਂਟ ਵੀਡੀਓ ਹੋਣ ਵਾਲੀ ਆ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ ਬਾਬਿਓ, ਫਿਰ ਹੋਲੈਂਡ ਦਾ ਪਰਖਦੇ ਹਾਂ ਜ਼ੋਰ, ਖੜਾ ਹੁੰਦਾ ਕਹਿੰਦੇ ਟਰਾਲੀ 'ਚ ਫੁੱਲ ਵਜਨ ਹੈ। ਅਜੇ ਤਾਂ ਕਹਿੰਦੇ ਚੜਾਈ ਦੇਖੋ ਮੂਹਰੇ ਕਿੰਨੀ ਗਿਆ ਬਾਬਿਓ, ਫੁੱਲ ਜ਼ੋਰ ਲੱਗੂ ਹੋਲੈਂਡ 4x4 ਦਾ। ਦੇਖੋ ਫਿਰ ਮੂਹਰੇ ਚੜਾਈ, ਇਹ ਕਹਿੰਦੇ ਪੱਟੂ ਦਬਦਾ ਕਿੱਥੇ ਐ, ਇਹ ਝੋਟਾ ਝੋਟਾ।
ਦੋਧੀ ਵਾਲੀ ਬਾਈਕ ਲਾ, ਦੋਧੀ ਵਾਲੀ ਬਾਈਕ।
ਤੇ ਤੁਸੀਂ ਕਰ ਲਓ ਬਲੌਗਿੰਗ ਵਾਲੇ ਚੈਨਲ ਨੂੰ ਸਬਸਕ੍ਰਾਈਬ, ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੈ। ਘੈਂਟ ਘੈਂਟ ਲੋਕ ਦੇਖਣ ਦੇ ਲਈ ਹੋਲੈਂਡ ਜੌਂਡੀਅਰ ਸੋਨਾਲੀਕੇ ਦੇ। ਤੇ ਚੜ ਗਿਆ ਸੜਕ ਤੇ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਦੂਜੀ ਵਾਲੀ ਬਾਈਕ, ਠੀਕ ਹੈ, ਦੂਜੀ ਵਾਲੀ ਬਾਈਕ ਦਿਖਾਉਣੇ ਆ। ਲੱਭਦੇ ਆ ਯਾਰ ਕਿੱਥੇ ਹੈ ਆਪਾਂ। ਘੈਂਟ ਜਿਹੀ ਬਾਈਕ ਆ ਬਾਬੇ ਉਹ ਆਪਣੇ ਦੂਜੀਆਂ ਦੀ ਦੁੱਧ ਵਾਲੀ ਬਾਈਕ ਲਾ ਲਓ। ਤੇ ਆ ਦੇਖੋ ਇੱਕ ਡਾਕਟਰ ਵਾਲੀ ਵੀ ਆ। ਦੋਏ ਬਾਈਕਾਂ ਤੁਹਾਨੂੰ ਦਿਖਾਉਣੇ ਆ, ਦੋਏ ਬਾਈਕਾਂ ਵੀ ਨੇ। ਇੱਕ ਆਪਾਂ ਦੇਖੋ ਲੈਂਦੇ ਆ ਬਾਈਕ ਤੇ ਤੁਹਾਨੂੰ ਦਿਖਾਉਣੇ ਆ ਚਲਾ ਕੇ। ਫੁੱਲ ਘੈਂਟ ਸਟਾਰਟ ਹੁੰਦੀ ਹੈ ਤੇ ਸਟਾਰਟ ਦੀ ਆਵਾਜ਼ ਤੁਸੀਂ ਸੁਣੋ ਹੋਣਾ ਬਾਬਿਓ, ਹੈਗੇ ਨਾ ਫੁੱਲ ਘੈਂਟ।
ਹਾਂ ਬਾਈ, ਕਾਰ
ਤੇ ਆ ਆਪਣਾ ਹੋਲੈਂਡ ਖੜਿਆ ਸਾਈਡ ਤੇ, ਤੇ ਅੱਗੇ ਜੀਓ ਵਾਲਿਆਂ ਦਾ ਪੰਪ।
ਅੱਗੇ ਵੀ ਧੋਇਆ ਕਰਨਗੇ, ਟਰੈਕਟਰ ਵੀ ਧੋਇਆ ਕਰਨਗੇ।
ਦੇਖੋ ਫਿਰ ਆ ਭੱਜਦਾ ਨਾ, ਫੁੱਲ ਘੈਂਟ ਜਿਹੀ ਵੀਡੀਓ ਹੈ। ਵੀਡੀਓ ਭਾਵੇਂ ਛੋਟੀ ਹੈ ਪਰ ਕੰਮ ਬਹੁਤ ਵੱਡੇ ਕਰੇ ਨੇ ਵੀਡੀਓ 'ਚ, ਇਸ ਕਰਕੇ ਕਰੋ ਚੈਨਲ ਨੂੰ ਸਬਸਕ੍ਰਾਈਬ। ਤੇ ਇੱਕ ਬਾਈਕ ਤੁਹਾਨੂੰ ਹੋਰ ਦਿਖਾਉਣੇ ਆ ਤੇ ਉਹ ਵੀ ਭਾਲਦੇ ਆ। ਦੋ ਬਾਈਕਾਂ ਨੇ ਬਾਬਿਓ, ਡੰਗਰ ਵਗੈਰਾ ਸਾਰਾ ਕੁਛ ਆ। ਤੁਹਾਨੂੰ ਜੇ ਸਾਰਾ ਕੁਛ ਦੇਖਣਾ ਤਾਂ ਚੈਨਲ ਸਬਸਕ੍ਰਾਈਬ ਕਰਨਾ ਪਊਗਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਪਊਗਾ ਕਿ ਅੱਗੇ ਵੀਡੀਓ ਆਪਾਂ ਐਵੇਂ ਦੀਆਂ ਲੈ ਕੇ ਆਈਏ। ਤੇ ਅੱਜ ਬਾਬਿਓ ਆਪਾਂ ਸਾਊਂਡ ਵੀ ਮਾੜੀ ਮਾੜੀ ਆਪਣੀ ਗੇਮ ਦੀ ਵਿੱਚ ਐਡ ਕਰੀਏ, ਠੀਕ ਹੈ। ਕਮੈਂਟ ਕਰਕੇ ਦੱਸੋ ਸਾਊਂਡ ਐਡ ਕਰਿਆ ਕਰੀਏ। ਪਹਿਲਾਂ ਵਾਲੀ ਵੀਡੀਓ 'ਚ ਆਪਾਂ ਸਾਊਂਡ ਜਮੀ ਵੀ ਨਹੀਂ ਐਡ ਕਰਦੇ ਸੀ। ਤੇ ਇੱਕ ਦੂਜੀ ਬਾਈਕ ਆ ਦੂਜੀ ਵਾਲੀ, ਤੇ ਪਹਿਲਾਂ ਆਪਣੇ ਡਾਕਟਰ ਵਾਲੀ ਬਾਈਕ ਸੀ ਤੇ ਦੂਜੀ ਵਾਲੀ ਬਾਈਕ ਦੇਖੋ ਬਾਬਿਓ। ਫਿਰ ਆਲੇ ਦੁਆਲੇ ਕੈਨ ਨੇ ਸਟੀਲ ਦੇ ਟੰਗੇ ਹੋਏ ਨੇ, ਕਹਿੰਦੇ ਚੋਬਰ ਨੇ ਸਟੀਲ ਦੇ ਕੈਨ. ਤੇ ਲੈ ਕੇ ਚੱਲਦੇ ਹਾਂ ਇਹਨਾਂ ਨੂੰ ਫੁੱਲ ਘੈਂਟ ਵੀਡੀਓ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬਲੌਗਿੰਗ ਵਾਲੇ ਚੈਨਲ ਦਾ ਲਿੰਕ ਪਿਆ ਡਿਸਕ੍ਰਿਪਸ਼ਨ ਦੇ ਵਿੱਚ। ਘੈਂਟ ਘੈਂਟ ਬਲੌਗ ਆਉਂਦੇ ਨੇ ਡੇਲੀ। ਤੇ ਆਹ ਦੇਖੋ ਬਾਬਿਓ ਘੈਂਟ ਜਿਹਾ ਵਿਊ ਸਾਈਡ ਦਾ, ਜਾਂਦਾ ਨਾ ਦੁੱਧ ਪਾਉਣ। ਤੇ ਆ ਫੋਰਡ ਖੜਿਆ ਬਹੁਤ ਘੈਂਟ ਘੈਂਟ ਮੋਡ ਦੇ ਵਿੱਚ ਚੀਜ਼ਾਂ ਨੇ। ਕਮੈਂਟ ਕਰਕੇ ਦੱਸਿਓ ਕੀ ਕੁਝ ਦੇਖਣਾ ਚਾਹੁੰਦੇ। ਪੰਜਾਬ ਮੈਪ ਹੈ ਬਾਬੇ ਇੱਕ ਤਰ੍ਹਾਂ ਦਾ, ਇਹ ਹਾਈਵੇ ਹੈ, ਠੀਕ ਹੈ। ਹਾਈਵੇ ਤੇ ਫਿਰਦੇ ਇਸ ਟਾਈਮ ਆਪਾਂ, ਇਹਦੇ ਵਿੱਚ ਪੰਜਾਬ ਮੈਪ ਹੈ ਇਹ। ਤੁਹਾਨੂੰ ਦਿਖਾ ਦਾਂਗੇ ਕੱਲੀ ਕੱਲੀ ਚੀਜ਼, ਬਸ ਕਮੈਂਟ ਸੈਕਸ਼ਨ ਦੇ ਵਿੱਚ ਮਨਵੀਰ ਖਾਈ ਮਨਵੀਰ ਖਾਈ ਕਰ ਦਿਓ, ਠੀਕ ਹੈ। ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ ਤੇ ਇੰਜਨ ਦੀ ਆਵਾਜ਼ ਤੁਸੀਂ ਸੁਣੋ। ਫੁੱਲ ਘੈਂਟ ਵੀਡੀਓ ਆ ਨਾ, ਸਿਰਾ ਸਿਰਾ ਲਿਖ ਦਿਓ ਕਮੈਂਟਾਂ ਦੇ ਵਿੱਚ ਤੇ ਨਾਲੇ ਮਨਵੀਰ ਖਾਈ ਖਾਈ ਲਿਖ ਦਿਓ। ਹਾਂ, ਅੱਗਾ ਚੱਕ ਗਿਆ ਕਹਿੰਦੇ, ਖੜਾ ਹੋ ਗਿਆ ਕਹਿੰਦੇ। ਦੋਧੀ ਵਾਲਾ ਪਿੱਛੇ ਵਜਨ ਜ਼ਿਆਦਾ ਹੋ ਗਿਆ ਯਾਰ, ਦੁੱਧ ਜ਼ਿਆਦਾ ਪਾ ਲਿਆ ਤੇ ਕਹਿੰਦੇ ਚੋਬਰ ਖੜਾ ਹੋਣ ਲੱਗ ਗਿਆ। ਦੇਖੋ ਫਿਰ ਭੱਜਦਾ ਨਾ ਫੁੱਲ ਓਕੇ ਰਿਪੋਰਟ। ਹਾਂ, ਇੰਡੀਕੇਟਰ ਚੈੱਕ ਕਰੋ ਫਰੰਟ ਵਾਲੇ ਹੈਗੇ ਨੇ ਨਾ, ਔਰੇਂਜ ਔਰੇਂਜ, ਸੰਤਰੀ ਸੰਤਰੀ ਜੇ। ਇਹਦਾ ਐਂਡ ਵਾਲਾ ਹੈ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੁਹਾਨੂੰ ਮਿਲਦੇ ਇਸ ਤਰ੍ਹਾਂ ਦੀ ਹੋਰ ਵੀਡੀਓ ਨਾਲ। Bye bye.